ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਮੱਝ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਹਜੇ ਕੱਚੀ ਆ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ ਜੀ?
ਠੀਕ ਠਾਕ ਬਾਈ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਨਾਮ ਬਾਈ ਜਗਤਾਰ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਨੇੜੇ ਪਿੰਡ ਕਿਹੜਾ ਰਹਿ ਜਾਂਦਾ ਹੋਰ ਆਪਾਂ?
ਨੇੜੇ ਬਾਈ ਇੱਥੋਂ ਤਪਾ 4 ਕਿਲੋਮੀਟਰ ਆ, ਕੈਂਚੀਆਂ 8 ਕਿਲੋਮੀਟਰ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
97794 91485।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਮੱਝ ਦੇਖ ਰਹੇ ਆ, ਆਪਣੇ ਘਰ ਦੀ ਵੀ ਆ?
ਹਾਂ ਬਾਈ, ਘਰ ਦੀ ਮੈਂ।
ਕਿਹੜਾ ਸੂਆ ਸੂੰਦੀ ਹੈ ਜੀ?
ਸੂਆ ਬਾਈ ਇਹ ਚੌਥਾ ਸੂੰਦੀ।
ਠੀਕ ਹੈ ਬਾਈ, ਕੀ ਰਿਕਾਰਡ ਰਿਹਾ ਬਾਈ ਪਿਛਲੇ ਸੂਏ ਦਾ?
ਬਾਈ 15 ਕੁ ਲੀਟਰ ਦੁੱਧ ਚੋਇਆ ਬਾਈ।
ਐਤਕੀ ਫਿਰ ਕਿੰਨੀ ਕੁ ਉਮੀਦ ਕਰਦੇ ਹੋ ਬਾਈ?
ਉਮੀਦ ਤਾਂ ਬਾਈ ਯਾਰ ਬਸ ਆਪਾਂ 15 ਹੀ ਮੰਨਣਾ ਚੱਲ।
ਠੀਕ ਹੈ ਬਾਈ।
ਹਾਂ, ਪੂਰੀ ਸੀਲ ਆ ਬਾਈ।
ਊਂ ਸਾਊ ਸੀਲ ਆ? ਤੇ ਚਵਾਈ ਕਿਵੇਂ ਆ ਬਾਈ?
ਚਵਾਈ ਵੀ ਬਾਈ ਪੂਰੀ ਵਧੀਆ, ਗੰਨੇ ਵਰਗੀ ਆ।
ਠੀਕ ਹੈ ਬਾਈ।
ਹਾਂ,
ਤੇ ਥਣ ਆਪਾਂ ਬਾਈ ਨੇੜੇ ਤੋਂ ਚੈੱਕ ਕਰਵਾਨੇ, ਬਹੁਤ ਚੰਗਾ ਥਣ।
ਇੱਕ ਤਿਲ ਆ ਬਾਈ ਇਹ ਮੂਹਰਲੇ ਥਣ ਦੀ ਨਾ, ਕਬਹਿਣੀ ਵਾਲੇ ਦੀ, ਮਗਰਲੇ ਥਣ, ਮੂਹਰਲੇ ਥਣ ਦੀ ਤਿਲ ਆ।
ਠੀਕ ਹੈ ਬਾਈ। ਪਰਲੇ ਤੋਂ ਬਾਈ? ਠੀਕ ਆ। ਮੂਰਲੇ ਥਣ ਦੀ ਬਾਈ ਕਹਿੰਦਾ ਤਿਲ ਆ, ਵੀ ਦੁੱਧ ਜਮੀ ਨਹੀਂ ਆਉਂਦਾ ਬਾਈ ਉਹ ਚੋਂ?
ਨਾ ਵੀਰੇ, ਆਉਂਦਾ ਨਹੀਂ ਆ।
ਠੀਕ ਹੈ ਬਾਈ। ਬਾਕੀ ਤਿੰਨ ਥਣਾਂ ਤੋਂ ਕਿਵੇਂ ਆ ਬਾਈ?
ਤਿੰਨ ਥਣ ਜਮਾ ਓਕੇ ਆ ਬਾਈ, ਪੂਰੀ ਸਿਰੇ ਆ।
ਠੀਕ ਆ। ਤੇ ਤਿਆਰੀ ਕਿਵੇਂ ਕਰਦੀ ਆ ਸੂਣ ਦੇ ਨੇੜੇ?
ਤਿਆਰੀ ਬਾਈ ਹਜੇ ਤਾਂ 8-9 ਦਿਨ ਪਏ ਨੇ, ਪੂਰੇ ਵਧੀਆ ਲੇਵਾ।
ਮਤਲਬ ਕਿ ਗਾਵਾਂ ਕੋ ਬਣਾ ਕੇ ਖੜ ਜੂ ਪੂਰਾ।
ਹਾਂ ਹਾਂ, ਪੂਰੇ ਗਾਂ ਮਾਰ ਕੇ।
ਠੀਕ ਆ।
ਆਹ ਥਣ ਤੋਂ ਤਿਲ ਆ।
ਆਹ ਥਣ ਤੋਂ ਬਾਈ ਤਿਲ ਆ ਮੂਰਲੇ, ਦੇਖ ਸਕਦੇ ਹੋਗੇ। ਬਾਕੀ ਬਾਈ ਕਹਿੰਦਾ ਤਿੰਨ ਥਣਾਂ ਚਵਾਈ ਇੱਕ ਨੰਬਰ ਆ ਗਈ। ਜੇ ਗੱਲ ਕਰੀਏ ਹਵਾਨਾ ਜਿਹੜਾ ਬਹੁਤ ਸੋਹਣਾ ਤਿਆਰ ਕਰੂਗੀ, ਲਾਉਣਾ ਸ਼ੁਰੂ ਕਰ ਚੁੱਕੇ ਜੀ ਹਨਾ।
ਹਾਂ ਹਾਂ,
ਬਾਕੀ ਕੁਛ ਪਸ਼ੂ ਨੇੜੇ ਜਾ ਕੇ ਜਦੋਂ ਸੂਣ ਦੇ ਨੇੜੇ ਹੁੰਦਾ ਉਦੋਂ ਠੀਕ ਹੈ।
ਮੈਂ ਕਿਹਾ ਬਾਈ ਪੂਰਾ ਐਨ ਪੂਰਾ ਫੁੱਲ ਲੇਵਾ ਬਣਾਊ ਵਧੀਆ, ਮੈਂ ਕਿਹਾ ਦੇਖੇਗਾ।
ਮਤਲਬ ਕਿ ਪੰਡਾਂ ਬੰਨਣੀਆਂ ਅਸਲ ਵਿੱਚ।
ਹਾਂ
ਠੀਕ ਆ, ਖੋਲ ਦੋ ਜੀ ਮਾੜੀ ਜਿਹੀ ਤੋਰ ਦੋ। ਟੀਕੇ ਬਾਰੇ ਤਾਂ ਨਹੀਂ ਪਤਾ ਜਿਹੜਾ ਇਹਦੇ ਲੱਗਿਆ ਬਾਈ ਗਾ?
ਟੀਕਾ ਨਹੀਂ ਬਾਈ, ਇਹ ਸਾਹਨ ਤੋਂ ਸਮਰੀ ਵੀ ਆ। ਸਾਨ ਆਪਣੇ ਇੱਥੇ ਚੰਗਾ ਸਾਨ ਸੀਗਾ, ਉਹ ਤੋਂ ਸਮਰੀ ਵੀ ਆ ਪਿੰਡ 'ਚ।
ਠੀਕ ਆ। ਠੀਕ ਆ। ਕਰਮ ਵਾਲੀ ਦਾ ਵਧੀਆ ਰਿਕਾਰਡ ਰਿਹਾ ਬਾਈ ਕਹਿੰਦਾ ਬਾਈ ਪਿਛਲੇ ਸੂਏ ਦਾ, ਤੇ ਐਤਕੀ ਵੀ ਚੰਗੀ ਉਮੀਦ ਕਰਦੇ ਆ। ਬਾਕੀ ਪਲੀ ਸਮੇਂ ਦੀ ਗੱਲ ਕਰੀਏ ਤਾਂ ਫੁੱਲ ਸਮੇਂ ਪਲੀ ਹੈਗੀ, ਕੱਦ ਬਹੁਤ ਆ, ਰੰਗ ਰੂਪ ਬਹੁਤ ਚੰਗਾ ਗਾ।
ਕੱਦ ਕੁੱਦ ਤਾਂ ਬਾਹਲਾ ਬਾਈ, ਕੱਦ ਤਾਂ ਪੂਰਾ।
ਕੱਦ ਸਹੀ ਗੱਲ ਆ ਬਹੁਤ ਆ। ਬਾਕੀ ਪਿੱਠ ਪੁੜੇ ਦੀ ਚੌੜਾਈ ਬਾਈ ਚੈੱਕ ਕਰ ਸਕਦੇ ਹੋ, ਬੜੀ ਕਮਾਲ ਦੀ ਹੈਗੀ। ਤੇ ਥਣਾਂ ਤੋਂ ਬਾਈ ਕਹਿੰਦਾ ਇੱਕ ਤੋਂ ਬਾਈ ਤਿਲ ਹੋ ਗਈ, ਤੇ ਬਾਕੀ ਤਿੰਨ ਥਣ ਜਮਾ ਮੰਨ ਕੇ ਚਲੋ ਵਧੀਆ ਚਵਾਈ ਆ ਪੂਰੀ।
ਇਹ ਤਿੰਨ ਦੋ ਸੂਏ ਹੋ ਗਏ ਬਾਈ, ਦੋ ਸੂਏ ਪਹਿਲਾਂ ਦੀ ਹੋਈ ਵੀ ਆ।
ਠੀਕ ਆ ਬਾਈ। ਤੇ ਹਵਾਨਾ ਬਾਈ ਚੈੱਕ ਕਰ ਸਕਦੇ ਹੋ, ਹਜੇ ਕੱਚੀ ਪਈ ਆ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਕੇ ਚੱਲਿਓ, ਕਿਉਂਕਿ ਜਦੋਂ ਨਾ ਸੂਣਾਗਾ ਉਹਨੂੰ ਬਹੁਤ ਸੋਹਣਾ, ਜਿਹਨੂੰ ਆਪਾਂ ਕਹਿ ਦਈਏ ਲੇਵਾ ਕਹਿ ਦਈਏ, ਬਹੁਤ ਫੀਟਿੰਗ ਵਾਲਾ ਹਵਾਨਾ ਰੱਖਣਾ ਤੇ ਵਧੀਆ ਤਿਆਰੀ ਕਰਕੇ ਕਰਮ ਵਾਲੀ ਸੂਣਾਗਾ। ਤੇ ਟੀਕਾ ਬਾਈ ਕਹਿੰਦਾ ਮੰਨ ਕੇ ਚੱਲੋ ਵੀ ਸਾਣ ਤੋਂ ਗੱਭਣ।
ਕੱਦ ਕੁੱਦ ਬਾਹਲਾ ਬਾਈ ਊਂ ਇਹ ਜੀ ਗੱਲ ਆ।
ਸਹੀ ਗੱਲ ਆ ਬਾਈ। ਲੈ ਚੈੱਕ ਕਰ ਸਕਦੇ ਹੋ।
ਕੱਦ ਤਾਂ ਮੇਰਾ 6 ਫੁੱਟ 3 ਇੰਚ ਕੱਦ ਆ। ਤੇ ਮੇਰੇ ਮੋਢੇ ਜਿੰਨੀ ਉੱਚੀ ਆ।
ਕਿਆ ਬਾਤ ਆ ਬਾਈ। ਬਾਕੀ ਸਾਊ ਸੀਲ ਬਹੁਤ ਆ, ਹਨਾ?
ਹਾਂ ਹਾਂ, ਪੂਰੀ ਬਾਈ, ਇਹੋ ਜਿਹੀ ਨਹੀਂ ਗੱਲ ਕੋਈ ਪਾਸ ਚ ਨਹੀਂ।
ਕਿੰਨਾ ਟਾਈਮ ਬਾਈ ਦੁੱਧ ਦੇ ਦਿੰਦੀ ਆ ਐਸਟੀਮੇਟ
ਲੈ, ਗਾਈਆਂ ਵਰਗੀ। ਦੁੱਧ ਤਾਂ ਬਾਈ ਇਹ 2.5 ਮਹੀਨੇ ਪਹਿਲਾਂ ਛੱਡੀ ਆ।
ਠੀਕ ਆ, 2.5 ਮਹੀਨੇ ਪਹਿਲਾਂ ਛੱਡੀ।
ਹਾਂ, ਪਹਿਲਾਂ ਆਪ ਛੱਡੀ ਆ।
ਠੀਕ ਆ ਬਾਈ, 2.5 ਮਹੀਨੇ।
ਦੁੱਧ ਖਾਰਾ ਹੋ ਗਿਆ ਸੀ ਬਾਈ, ਉਹ ਵੀ ਜਵਾਕਾਂ ਨੂੰ ਜਦੋਂ ਦਿੱਤਾ ਨਾ ਦੁੱਧ, ਉਹ ਕਹਿੰਦੇ ਖਾਰਾ ਗਾ ਦੁੱਧ ਤਾਂ ਫਿਰ।
ਠੀਕ ਆ। ਠੀਕ ਆ। ਬਾਕੀ ਫੇਸ ਬਾਈ ਚੈੱਕ ਕਰੋ, ਬੜਾ ਪਿਆਰਾ ਗਾ। ਸਿੰਗਾਂ ਦੀ ਜਿਹੜੀ ਕੁਆਲਿਟੀ ਉਹ ਵੀ ਬਹੁਤ ਸੋਹਣੀ ਹੈ, ਨਾਲੋਂ ਹੀ ਸਿੰਗ ਮੁੜਿਆ ਬਾਈ, ਹਨਾ?
ਹਾਂ ਬਾਈ ਹਾਂ, ਕੁੰਡੀ ਗਾਂਡੀ ਤਾਂ ਪੂਰੀ ਆ।
ਜੱਚਦੀ ਹੈਗੀ।
ਹਾਂ ਹਾਂ, ਪੂਰੀ ਜੱਚਦੀ।
ਘਰੇ ਖੜੀ ਵੀ ਜੇ ਗੱਲ ਕਰੀਏ ਹਨਾ, ਵੱਡੇ ਢਾਂਚੇ
ਆਪਣੇ ਕੋਲ ਦੁੱਧ ਹੈਗਾ ਬਾਈ, ਤਾਂ ਕਰਕੇ ਹੁਣ ਵੇਚਦੇ ਆ ਪਸ਼ੂ, ਹੁਣ ਵੱਧ ਸੀ ਥੋੜੇ ਜਿਹੇ।
ਠੀਕ ਆ।
ਹਾਂ, ਬੰਨਣ ਨੂੰ ਥਾਂ ਨਹੀਂ ਉੱਥੇ।
ਤੇ ਬਾਈ ਮੁੱਲ ਫਿਰ ਕੀ ਰਹੂਗਾ ਜਾਇਜ਼ ਜ਼ਿਆਦਾ?
ਮੁੱਲ ਤਾਂ ਬਾਈ 1.30 ਕਰਦੇ ਆ।
1,30,000 ਰੁਪਇਆ।
ਹਾਂ।
ਹੋ ਜੂ ਥੋੜਾ ਘਣਾ ਮਾਣ ਤਾਣ?
ਹਾਂ ਬਾਈ, ਮਾਣ ਤਾਨ ਕਰਦੇ ਆ।
ਠੀਕ ਆ, 1 ਲੱਖ ਬਾਈ ਕਹਿੰਦੇ 30,000 ਰੁਪਇਆ ਮੁੱਲ ਆ। ਬਾਕੀ ਬਾਈ ਆਏ ਗਏ ਵੀਰ ਦਾ ਮਾਣ ਤਾਣ ਜ਼ਰੂਰ ਹੋ ਜਾਊਗਾ। ਤੇ ਬਾਕੀ ਆਪਾਂ ਕੱਦ ਬਾਈ ਦਾ ਵੀ ਚੈੱਕ ਕਰਵਾਉਣਾ, ਬਰੋਬਰ ਖੜਾ ਕੇ ਮਾੜਾ ਜਿਹਾ ਖੜਿਓ ਬਾਈ। ਲੈ ਬਾਈ ਚੈੱਕ ਕਰ ਲਓ, ਤੁਹਾਡਾ ਕਿੰਨਾ ਕੱਦ ਸੀ ਬਾਈ?
6 ਫੁੱਟ 3 ਇੰਚ ਕੱਦ ਆ ਬਾਈ।
6 ਫੁੱਟ ਬਾਈ 3 ਇੰਚ ਕੱਦ ਆ, ਉਸ ਹਿਸਾਬ ਨਾਲ ਤੁਸੀਂ ਮੱਝ ਦਾ ਅੰਦਾਜ਼ਾ ਲਾ ਲਓ ਵੀ ਕਿੱਡਾ ਕੁ ਕੱਦ ਆ, ਕਿ ਨਹੀਂ ਬਾਈ?
ਹਾਂ ਬਾਈ।
ਬਾਕੀ ਬਲ ਢਿੱਲਾਂ ਹਜੇ
ਕੱਦ ਕੁੱਦ ਤਾਂ ਬਾਈ ਬਾਹਲਾ ਦੇਖ, ਹੁਣ ਮੇਰੇ ਮੋਢੇ 'ਚ ਨਹੀਂ ਉੱਚੀ ਆਏ ਜੀ।
ਬਲ ਢਿੱਲਾਂ ਬਾਈ ਫੁੱਲ ਪਈਆਂ, ਸਾਰੀਆਂ ਬਲ ਢਿੱਲਾਂ ਜਦੋਂ ਕੱਢੀਆਂ ਕਰਮਾਂ ਨੇ ਫੇਰ।
ਥਣ ਥੁਣ ਬਾਹਲਾ ਚੰਗਾ ਬਾਈ ਦੇਖ।
ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ ਬਾਈ, ਆਪਣੀ ਮੰਨ ਕੇ ਚਲੋ ਘਰ ਚੋਂ ਮੱਝ ਇਹ ਬਾਈ ਸੇਲ ਕਰ ਰਹੇ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।